ਹਾਂਜੀ ਬਾਈ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਡੀ ਭਾਈ ਸਤਿ ਸ੍ਰੀ ਅਕਾਲ ਕਬੂਲ ਕਰਿਓ। ਸਾਨੂੰ ਉਮੀਦ ਆ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਭਾਈ ਭਾਈ ਭਾਨਾ ਸਿੱਧੂ ਬਾਰੇ। ਕੱਲ੍ਹ ਤਿੰਨ ਤਰੀਕ ਨੂੰ ਉਹਦਾ ਇਕੱਠ ਸੀ ਨਾ। ਅਸੀਂ ਇੱਥੋਂ ਪਿੰਡ ਬੋੜਾਵਾਲ ਤੋਂ ਚੱਲੇ ਸੰਘਰਸ਼ ਵਾਸਤੇ। ਸਾਨੂੰ ਸਾਡਾ ਪਿੰਡ ਲੰਘਣ ਸਾਰੀ ਡੇਰੇ ਕੋਲ, ਛੱਪੜੀ ਵਾਲੇ ਡੇਰੇ ਕੋਲ ਘੱਟੋ ਘੱਟ ਸੌ ਗਿਣਤੀ ਦਾ ਮੁਲਾਜ਼ਮ ਹੋਊ, ਘੇਰ ਲਿਆ। ਕਹਿੰਦੇ ਵੀ ਜਾਣ ਨਹੀਂ ਦੇਣਾ, ਵਾਪਸ ਜਾਓ। ਫਿਰ ਅਸੀਂ ਐਂ ਦਰਿਆਵਾਂ ਵਿੱਚ ਦੀ ਚੋਏ ਚੋਏ ਚਲੋ ਗਏ, ਜਿਵੇਂ ਵੀ ਮਰਜ਼ੀ ਗਏ, ਟੇਢੇ ਵਿੰਗੇ ਰਾਹਾਂ ਵਿੱਚ ਦੀ। ਸਾਨੂੰ ਅੱਧੇ ਅੱਧੇ ਕਿਲੋਮੀਟਰ ਤੇ ਨਾਕੇ ਮਿਲਦੇ ਰਹੇ, ਘੱਟੋ ਘੱਟ ਪੰਜਾਹ ਪੰਜਾਹ ਸੌ ਸੌ ਗਿਣਤੀ ਚ ਮੁਲਾਜ਼ਮ। ਸਤਿ ਸ੍ਰੀ ਅਕਾਲ ਭਾਈ। ਇੱਥੋਂ ਭਾਈ ਅਸੀਂ ਭਕਾਈ ਭਕੂਈ ਕਰਕੇ ਟੇਢੇ ਵਿੰਗੇ ਰਾਹਾਂ ਵਿੱਚ ਦੀ ਘੱਟੋ ਘੱਟ ਦਸ ਨਾਕੇ ਕ੍ਰੋਸ ਕਰਕੇ ਅਸੀਂ ਉੱਥੇ ਪਹੁੰਚ ਗਏ। ਧੁਰ ਪਹੁੰਚ ਗਏ ਭਗਵੰਤ ਮਾਨ ਦੀ ਕੋਠੀ ਸਾਹਮਣੇ ਇੱਕ ਕਿਲੋ ਅੱਧਾ ਕਿਲੋਮੀਟਰ ਤੇ ਰਹਿ ਗਈ। ਉੱਥੇ ਹੀ ਬਹੁਤ ਫੋਰਸ, ਮੁੰਡਿਆਂ ਨੂੰ ਜਾਣ ਨਾ ਦੇਣ, ਕੋਈ ਬਾਣੀ ਭੱਜਿਆ ਫਿਰਦਾ, ਕੋਈ ਕਿਵੇਂ, ਬਹੁਤ ਬੁਰਾ ਹਾਲ ਹੋਇਆ। ਉਸ ਤੋਂ ਬਾਅਦ ਭਾਈ ਆਏ ਪੁਲਿਸ ਵਾਲੇ ਬੱਸ ਤੇ, ਸਾਨੂੰ ਵੀ ਚੱਕ ਕੇ ਲੈ ਗਏ। ਇਹ ਬਾਈ ਵੀ ਮੇਰੇ ਨਾਲ ਸੀ। ਸਾਡੇ ਦੋ ਜਣੇ ਬਚ ਰਹੇ ਸੀ, ਦੋ ਜਣੇ ਫੜ ਲਏ। ਸਾਨੂੰ ਪਿੰਡ ਬਾਲੀਆਂ ਦੇ ਸਦਰ ਥਾਣੇ ਵਿੱਚ ਲੈ ਗਏ। ਸਦਰ ਥਾਣੇ ਵਿੱਚ ਜਦੋਂ ਲੈ ਕੇ ਗਏ, ਸਾਡੇ ਜਾਣ ਤੋਂ ਪਹਿਲਾਂ ਦੁੰਨੇ ਦੇ ਕੋਟ ਦਾ ਭਾਈ ਸਰਪੰਚ ਵੀ ਬੈਠਾ ਸੀ, ਨਾ ਤਾਂ ਉਹ ਬਾਈ ਦਾ ਭੁੱਲ ਗਿਆ, ਹਰਜੀਤ ਪਤਾ ਨਹੀਂ ਕੀ ਜਾਣਦੇ ਨਹੀਂ, ਤੇ ਹੋਰ ਵੀ ਕਈ ਸੰਗਤਾਂ, ਸਿੱਖ ਸੰਗਤਾਂ ਬੈਠੀਆਂ ਆਪਣੀਆਂ। ਚਲੋ ਸਾਨੂੰ ਨਾ ਤਾਂ ਜਾਂਦਿਆਂ ਨੂੰ ਸਰਪੰਚ ਦਾ ਫਰਜ਼ ਸੀ, ਦੋਨਾਂ ਦੇ ਕੋਟ ਦਾ ਸੀ, ਉਹਦਾ ਫਰਜ਼ ਬਣਦਾ, ਕਹਿੰਦਾ ਵੀ ਸ਼ਾਬਾਸ਼ ਏ ਭਾਈ, ਸਾਡੇ ਹੱਕ 'ਚ ਆਏ ਹੋ, ਧੰਨਵਾਦ ਤੁਹਾਡਾ। ਸਾਨੂੰ ਉਹਨੇ ਕੋਈ ਹਾਲ ਚਾਲ ਨਹੀਂ ਪੁੱਛਿਆ ਸੀ, ਸਾਰਾ ਦਿਨ ਬੈਠੇ ਰਹੇ ਸਾਡੇ ਨਾਲ। ਉਹਨੇ ਮਾਂ ਦੇ ਪੁੱਤ ਨੇ ਅੱਖ ਵੀ ਨਹੀਂ ਮਿਲਾਈ, ਗੱਲ ਵੀ ਨਹੀਂ ਕਰੀ, ਜਿਵੇਂ ਅਸੀਂ ਉਹਦੇ ਕੋਈ ਵਿਰੋਧੀ ਹੁੰਦੇ ਹਾਂ, ਐਂ ਰਿਹਾ ਸਾਡੇ ਨਾਲ। ਤੇ ਅਸੀਂ ਬਥੇਰਾ ਕੋਲੇ ਲੱਗਣ ਦੀ ਵੀ ਕੋਸ਼ਿਸ਼ ਕੀਤੀ, ਉਹ ਬੋਲਿਆ ਨਹੀਂ। ਚਲੋ ਮੈਂ ਕਿਹਾ ਇਹਦੀ ਮਰਜ਼ੀ ਆ। ਤੇ ਫਿਰ ਭਾਈ ਸਾਰੇ ਮੁਲਾਜ਼ਮ ਜਿੰਨੇ ਉੱਥੇ ਮੁਲਾਜ਼ਮ ਸੀ, ਇੰਨੇ ਚੰਗੇ, ਜਮਾਂ ਰੱਬ ਦਾ ਰੂਪ ਹੀ ਸੀ। ਸਾਨੂੰ ਉਹਨਾਂ ਨੇ ਚਾਹ ਰੋਟੀ ਤੇ ਸਾਰੀ ਬਹੁਤ ਜ਼ਿਆਦਾ ਇੱਜ਼ਤ ਕਰੀ ਬਾਲੀਆਂ ਸਦਰ ਥਾਣੇ ਵਾਲਿਆਂ ਨੇ। ਤੇ ਪਰ ਉੱਥੇ ਇੱਕ ਮੁਨਸ਼ੀ ਸੀਗਾ ਥੋੜ੍ਹਾ ਜਿਹਾ, ਉਹ ਵੀ ਫੁਕਰਾ ਹੀ ਸੀ। ਉਹਨੂੰ ਐਂ ਸੀ ਵੀ ਥਾਣਾ ਮੇਰੇ ਸਿਰ 'ਤੇ ਚੱਲਦਾ, ਸਾਰਾ ਮੁਲਕ ਮੈਂ ਹੀ ਸਾਂਭੀ ਬੈਠਾ। ਉਹ ਕਦੇ ਮੇਰੇ ਲਵੇ ਜੀ ਤਰਤਾਲੀ ਪਿੰਡ ਨੇ, ਮੈਂ ਤਰਤਾਲੀ ਪਿੰਡ ਸਾਂਭੀ ਬੈਠਾ। ਉਹਦੇ ਭਾਈ ਅਸੀਂ ਜਾਉ ਤੜਕੇ ਦੇ ਹਾੜੇ ਕੱਢਣਗੇ ਵੀਰ ਬਣ ਕੇ ਸਾਡੇ ਯਾਰ ਦੋ ਬੰਦੇ ਭੜਕਦੇ ਫਿਰਦੇ ਹੋਣਗੇ, ਕਦੇ ਸੰਗਰੂਰ ਭਾਲਣੇ, ਕਦੇ ਸੁਨਾਮ ਭਾਲਣਗੇ, ਵੀ ਅਸੀਂ ਬਸ ਇੰਨੀ ਦੱਸਣਾ ਸੀ ਬਾਲੀਆਂ ਥਾਣੇ 'ਚ ਵੀ ਸਾਡੀ ਗੱਲ ਤਾਂ ਕਰਾ ਦੇ, ਸਾਡੇ ਮੋਬਾਈਲ ਤਾਂ ਤੁਸੀਂ ਫੜ ਲਏ, ਮੋਬਾਈਲ ਸਾਡੇ ਸਾਰਿਆਂ ਦੇ ਫੜ ਲਏ ਉਹਨਾਂ ਨੇ। ਉਹ ਭਾਈ ਅਸੀਂ ਤੜਕੇ ਦੇ ਹਾੜੇ ਕੱਢਣ ਲੱਗੇ, ਗੱਲ ਮੁਕਾਓ ਵੀ ਚਾਰ ਏ ਐਸ ਆਈਆਂ ਨੇ ਤੇ ਇੱਕ ਹੌਲਦਾਰ ਨੇ, ਪੰਜ ਜਣਿਆਂ ਨੇ ਮੇਰੀ ਸਿਫਾਰਸ਼ ਵੀ ਲਾਈ ਵੀ ਇਹ ਬਾਈ ਦੀ ਗੱਲ ਕਰਾ ਦੇ, ਛੋਟੀ ਜਿਹੀ ਗੱਲ ਕਰਨੀ ਇਹਨੇ ਦੱਸਣਾ ਹੀ ਆ ਵੀ ਅਸੀਂ ਇੱਥੇ ਹਾਂ। ਚਲੋ ਭਾਈ ਉਹਨੇ ਗੱਲ ਨਾ ਕਰਾਈ। ਅੱਕ ਕੇ ਏ ਐਸ ਆਈ ਇੱਕ ਵਿਚਾਰਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬਹੁਤ ਚੰਗਾ ਬੰਦਾ ਸੀ, ਪਰਮਾਤਮਾ ਉਹਦੀ ਉਮਰ ਲੰਬੀ ਕਰੇ। ਉਹ ਕਹਿੰਦਾ ਬਾਈ ਇਹ ਤਾਂ ਜਿਹੋ ਜਿਹਾ ਹੈਗਾ ਹੈਗਾ, ਐਂ ਕਰ ਤੂੰ ਇੱਧਰ ਅੰਦਰ ਪੜਦੇ ਜਾ ਜਾ ਮੈਂ ਗੱਲ ਕਰਾ ਦਿੰਦਾ। ਫਿਰ ਉਹ ਬਾਈ ਨੇ ਗੱਲ ਕਰਾਈ। ਦੱਸੋ ਹੁਣ ਉਹ 'ਤੇ ਕੀ ਪਹਾੜ ਡਿੱਗ ਪਿਆ? ਇੰਨਾ ਵੀ ਧੱਕਾ ਨਾ ਕਰਿਆ ਕਰੋ, ਐਡਾ ਕਿਹੜਾ ਅਸੀਂ ਕੋਈ ਕਤਲ ਕਰਿਆ ਸੀ। ਚਲੋ ਮਜਬੂਰੀ 'ਚ ਆਉਣਾ ਥਾਣੇ, ਆਉਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਭਾਵੇਂ ਕੋਈ ਚੋਰੀ ਚੱਪਾ ਕਰਕੇ ਆਉਂਦਾ। ਯਾਰ ਗੱਲਬਾਤ ਤਾਂ ਅਗਲੇ ਦੀ ਕਰਾ ਦਿਆ ਕਰੋ, ਇਨਸਾਨੀਅਤ ਤਾਂ ਸੋਚਿਆ ਕਰੋ, ਇੰਨਾ ਧੱਕਾ ਨਹੀਂ ਚਾਹੀਦਾ। ਸਿਰਫ ਉਹ ਸਦਰ ਥਾਣੇ ਦੇ ਮੁਨਸ਼ੀ ਨੇ ਧੱਕਾ ਸਾਡੇ ਨਾਲ ਉਹਨੇ ਵੀ ਨਹੀਂ ਕੀਤਾ ਵੀ ਥੋੜ੍ਹਾ ਜਿਹਾ, ਜਾਣੀ ਕਿ ਫੋਕਰ ਟਾਈਪ 'ਚ ਸੀ ਉਹ ਬੰਦਾ। ਉਹ ਤੋਂ ਬਾਅਦ ਭਾਈ ਗੱਲ ਹੋਈ ਬੀਤੀ, ਆਥਣ ਹੋ ਗਿਆ। ਆਥਣੇ ਜਦੋਂ ਸਾਨੂੰ ਕਹਿੰਦੇ ਵੀ ਅੱਜ ਤਾਂ ਰਾਤ ਕੱਟਣੀ ਪਊ, ਅਸੀਂ ਰਜਾਈਆਂ ਰਜੂਈਆਂ ਲੈ ਕੇ ਪੈ ਗਏ। ਇਹਨੇ ਕਹਿੰਦੇ ਵੀ ਹਨੇਰਾ ਹੋ ਗਿਆ, ਚਲੋ ਕਹਿੰਦੇ ਵੀ ਚਲੋ ਛੱਡਦੇ ਹਾਂ ਤੁਹਾਨੂੰ। ਜਦੋਂ ਅਸੀਂ ਉੱਥੋਂ ਛੱਡਤੇ ਨਾ ਸਾਨੂੰ ਉਹ ਸਰਪੰਚ ਨੇ ਐਂ ਪੁੱਛਿਆ ਵੀ ਭਾਈ ਤੁਹਾਡੇ ਕੋਲ ਕੋਈ, ਕਿਸੇ ਨੇ ਵੀ ਨਹੀਂ ਪੁੱਛਿਆ। ਵੀਹ ਵੀਹ ਬੰਦੇ, ਵੀਹ ਪਿੰਡਾਂ ਦੇ ਬੰਦੇ ਸੀ ਉੱਥੇ, ਇੱਕ ਬੰਦਾ ਵੀ ਇਹ ਗੱਲ ਕਹਿ ਦੇ ਮੈਨੂੰ ਸਰਪੰਚ ਨੇ ਪੁੱਛਿਆ ਵੀ ਤੁਹਾਨੂੰ ਭਾਈ ਕਾਰ ਜੀ ਵੀ ਕੋਈ ਸਾਧਨ ਹੈਗਾ। ਸਾਨੂੰ ਸਰਪੰਚ ਨੇ ਨਾ ਤਾਂ ਇਹ ਕਿਹਾ ਵੀ ਭਾਈ ਤੁਹਾਡਾ ਧੰਨਵਾਦ ਸਾਡੇ ਸੰਘਰਸ਼ 'ਚ ਆਏ ਸੀ, ਵੀ ਸ਼ਾਬਾਸ਼ ਏ ਤੁਹਾਡੇ, ਸਾਡੇ ਹੱਕ 'ਚ ਖੜ੍ਹੇ ਹੋ। ਨਾ ਸਾਨੂੰ ਐਂ ਪੁੱਛਿਆ ਬਾਹਰ ਨਿਕਲਣ ਨੂੰ ਵੀ ਭਾਈ ਹੁਣ ਇੰਨਾ ਹਨੇਰਾ ਹੋ ਗਿਆ, ਤੁਸੀਂ ਕਿੱਧਰ ਜਾਓਗੇ, ਤੁਹਾਡੇ ਕੋਲ ਕੋਈ ਸਾਧਨ ਸੂਧਨ ਹੈ? ਵੀ ਜੇ ਕਿਸੇ ਕੋਲ ਕੋਈ ਬੰਦੇ ਕੋਲ ਨਹੀਂ ਸਾਧਨ, ਅਸੀਂ ਕੋਈ ਮਜਬੂਰੀ ਉਹਨੂੰ ਛੱਡਿਆ ਹੋਣਾ, ਨਹੀਂ ਭਾਈ ਇਹ ਸਾਡੇ ਕੋਲ ਰਹਿ ਜੇ, ਤੜਕੇ ਵਗ ਜੇ। ਉਹਨੇ ਕਿਸੇ ਨੂੰ ਕੁਛ ਨਹੀਂ ਪੁੱਛਿਆ, ਬਸ ਆਪਦੇ ਫੁਕਰਪਣੇ 'ਚ ਹੀ ਰਿਹਾ। ਕਦੇ ਉਹ ਮੁਲਾਜ਼ਮ ਕੋਲੇ ਕੁਰਸੀ ਡਾਹ ਕੇ ਬਹਿ ਗਿਆ, ਕਦੇ ਉਹਦੇ ਕੋਲੇ ਕੁਰਸੀ ਡਾਹ ਕੇ ਬਹਿ ਗਿਆ। ਬੰਦੇ ਵਿਚਾਰੇ ਇਹੋ ਜਿਹੇ ਵੀ ਸੀ ਜਿਨ੍ਹਾਂ ਕੋਲੇ ਕੋਈ ਸਾਧਨ ਹੀ ਨਹੀਂ ਸੀ, ਜਾਂ ਜਿਨ੍ਹਾਂ ਦੇ ਸਾਧਨ ਦਸ ਦਸ ਪੰਜ ਪੰਜ ਕਿਲੋਮੀਟਰ ਦੀ ਦੂਰੀ 'ਤੇ ਰੋਡਾਂ ਦੇ ਉੱਤੇ ਖੜ੍ਹੇ ਸੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਵੀ ਲੈ ਭਾਈ ਗੱਡੀ ਤੁਹਾਨੂੰ ਛੱਡ ਕੇ ਆਉਣਾ ਆਪੋ ਆਪਦੇ ਸਾਧਨਾਂ ਕੋਲ ਹੈਂ। ਅਤੇ ਇਹ ਮੇਰੀ ਸਰਪੰਚ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ, ਜਾਂ ਮੈਂ ਕੋਈ ਉਹਦੇ ਨਾਲ ਮੇਰਾ ਕੋਈ ਬੈਰ ਵਿਰੋਧ ਨਹੀਂ। ਮੇਰਾ ਭਰਾ, ਵੱਡਾ ਭਰਾ ਉਹ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਵੀਰੇ ਆਪਣੇ ਅੰਦਰ ਕੋਈ ਤੁਰਿਆ ਜਾਂਦਾ ਨਾ, ਛਟੀ ਦਾ ਛੋਟਾ ਜਿਹਾ ਡੱਕਾ ਵੀ ਸਿੱਟ ਜਾ, ਆਪਾਂ ਉਹਦਾ ਵੀ ਧੰਨਵਾਦ ਕਰਦਾ ਵੀ ਸ਼ਾਬਾਸ਼ ਏ ਭਾਈ ਆਪਣੇ ਬਾਹਰ 'ਚ ਛਟੀ ਡਿੱਗੀ ਪਈ ਦੇ ਅੰਦਰ ਸਿੱਟ ਗਿਆ। ਹੈਂ, ਅਸੀਂ ਐਡੀ ਦੂਰੋਂ ਚੱਲ ਕੇ ਪਤੰਦਰਾ ਤੁਹਾਡੇ ਕੋਲ ਆਏ ਹਾਂ, ਤੁਹਾਡੇ ਹੱਕ 'ਚ ਆਏ ਹਾਂ, ਘੱਟੋ ਘੱਟ ਭਾਵੇਂ ਅਸੀਂ ਆਪਦੇ ਫਾਇਦੇ ਖਾਤਰ ਹੀ ਆਏ ਹਾਂ, ਅੱਜ ਤਾਂ ਤੁਹਾਡੇ ਲਈ ਸੀ ਨਾ, ਹਜੇ ਤਾਂ ਤੁਸੀਂ ਘੱਟੋ ਘੱਟ ਸਾਡਾ ਇੰਨਾ ਧੰਨਵਾਦ ਹੀ ਤਾਂ ਕਰ ਦਿੰਦੇ ਯਾਰ ਵੀ ਸ਼ਾਬਾਸ਼ ਏ ਬਾਈ, ਜਿੰਨੇ ਥਾਣੇ 'ਚ ਬੈਠੇ ਨੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਸਾਡੇ ਹੱਕ 'ਚ ਖੜ੍ਹੇ ਹੋ। ਹੂੰ, ਪਤੰਦਰਾ ਤੂੰ ਆਪਦੇ ਫੁਕਰਪਣੇ 'ਚ ਹੀ ਰਿਹਾ। ਵੱਡੇ ਭਰਾ ਅੱਗੇ ਤੋਂ ਇਹ ਗੱਲ ਨਾ ਕਰ ਯਾਰ, ਨੌਜਵਾਨ ਮੁੰਡਾ ਦਾ ਦਿਲ ਟੁੱਟ ਜਾਂਦਾ, ਅਗਲਾ ਕਹਿੰਦਾ ਸਾਡੇ ਤਾਂ ਇਹਨਾਂ ਨੇ ਜਾਤ ਹੀ ਨਹੀਂ ਪੁੱਛੀ, ਆਪਾਂ ਜਾ ਕੇ ਕਰਾਂਗੇ। ਧੰਨਵਾਦ ਕਰਿਆ ਕਰੋ ਯਾਰ, ਅਗਲੇ ਨੂੰ ਚਾਹ ਪਾਣੀ ਪੁੱਛਿਆ ਕਰੋ, ਕੋਈ ਘਰ ਨਹੀਂ ਜਾਂ ਜੇਬ ਨਹੀਂ ਕੋਈ ਪੱਟ ਕੇ ਲੈ ਜਾਂਦਾ ਹੁੰਦਾ ਆਪਣੀ। ਸਿਰਫ ਆਪਣਾ ਪੰਜਾਬ ਤਾਂ ਇੱਜ਼ਤ ਦਾ ਭੁੱਖਾ।
ਦੇਖ ਵੀਰ, ਹੱਥ ਬੰਨ੍ਹ ਕੇ ਬੇਨਤੀ ਆ ਵੀ ਅੱਗੇ ਤੋਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਹੋ ਸਕਦਾ ਤੁਸੀਂ ਮੈਨੂੰ ਹੁਣ ਗਾਲਾਂ ਵੀ ਕੱਢੋ ਵੀ ਇਹ ਬਾਈ ਨੇ ਗੱਲਾਂ ਗਲਤ ਕੀਤੀਆਂ ਨੇ, ਦੂਜਿਆਂ ਨੂੰ ਸਹੀ ਲੱਗਣ, ਪਰ ਆਪਾਂ ਨੂੰ ਵੀਰੇ ਇਹ ਗੱਲਾਂ ਸਹੀ ਨਹੀਂ ਲੱਗੀਆਂ। ਹੱਥ ਬੰਨ੍ਹ ਕੇ ਬੇਨਤੀ ਆ, ਅਗਲੇ ਦਾ ਸਤਿਕਾਰ ਕਰਿਆ ਕਰੋ। ਇਹ ਨਹੀਂ ਹੈ ਵੀ ਅਸੀਂ ਤੁਹਾਡੇ ਨਾਲ ਖੜਦੇ ਨਹੀਂ, ਮਰਦੇ ਦਮ ਤੱਕ ਤੁਹਾਡੇ ਨਾਲ ਖੜਾਂਗੇ, ਇਕੱਲੇ ਭਾਨੇ ਨਾਲ ਹੀ ਨਹੀਂ ਬਾਈ। ਸਰਪੰਚ ਤੇਰੇ ਵਾਸਤੇ ਵੀ ਜਿੱਥੇ ਚਾਹੇ ਖੂਹ 'ਚ ਛਾਲ ਮਰਵਾ ਦੇ, ਤੇਰੇ ਵਾਸਤੇ ਵੀ ਖੜਾਂਗੇ, ਖੜੇ ਹਾਂ ਤੁਹਾਡੇ ਨਾਲ।
ਬਾਈ।
ਹੁਣ ਵੀ ਆਵਾਂਗੇ ਵੀ, ਆਉਂਦੇ ਜਾਂਦੇ ਰਹਾਂਗੇ ਵੀ, ਤੁਹਾਡੇ ਨਾਲ ਖੜੇ ਹਾਂ, ਖੜੇ ਰਹਾਂਗੇ ਮਰਦੇ ਦਮ ਤੱਕ। ਪਰ ਵੀਰ ਬਣ ਕੇ ਅੱਗੇ ਤੋਂ ਇਹ ਗੱਲਾਂ ਦਾ ਧਿਆਨ ਰੱਖਿਆ ਕਰੋ। ਤੇ ਹੁਣ ਆ ਬਾਈ ਬੋਲਣਾ ਚਾਹੁੰਦਾ,
ਬਾਈ ਪਰਮਿੰਦਰ ਸਿੰਘ ਝੋਟਾ ਮਾਨਸਾ ਤੋਂ, ਉਹ ਵੀ ਸਾਡੇ ਨੌਜਵਾਨ ਪੀੜ੍ਹੀ ਨੂੰ ਬਹੁਤ ਵਧੀਆ ਸਬਕ ਸਿਖਾ ਰਹੇ ਨੇ ਅਤੇ ਉਹਨਾਂ ਨੂੰ ਨਜ਼ਰਬੰਦ ਰੱਖਿਆ ਗਿਆ ਸੀਗਾ ਕੱਲ੍ਹ ਤਿੰਨ ਤਰੀਕ ਨੂੰ, ਅਤੇ ਉਹਨਾਂ ਦੀ ਮਾਤਾ ਜੀ ਵੀ ਸਾਡੇ ਨਾਲ ਸੀਗੇ।
ਇਹ ਸੁਣਾਉਂਦਾ ਗੱਲਾਂ।
ਅਤੇ ਇਹ ਬਾਈ ਸਰਪੰਚ ਜਿਨ੍ਹਾਂ ਦੀ ਮੇਰਾ ਵੱਡਾ ਵੀਰ ਗੱਲ ਕਰਕੇ ਹਟਿਆ, ਇਹ ਸਹੀ ਗੱਲ ਹੈ ਇਹਨਾਂ ਦੀ। ਅਤੇ ਸਾਡੇ ਨਾਲ ਉਹਨਾਂ ਦਾ ਪਤਾ ਨਹੀਂ ਕੀ ਕੋਈ ਉਹ ਸੀ, ਸਾਡੇ ਨਾਲ ਉਹਨਾਂ ਨੇ ਬਿਲਕੁਲ ਕੋਈ ਵੀ ਅੱਖ ਚੱਕ ਪਾ ਕੇ ਗੱਲ ਨਹੀਂ ਕੀਤੀ, ਸਾਨੂੰ ਪੁੱਛਿਆ ਨਹੀਂ ਵੀਰੇ ਕਿਹੜਾ ਤੁਹਾਡਾ ਪਿੰਡ ਆ ਜਾਂ ਕੀ ਗੱਲਬਾਤ ਹੈ। ਅਸੀਂ ਬਾਈ ਖੜਾਂਗੇ, ਬਾਈ ਭਾਨੇ ਸਿੱਧੂ ਵਾਸਤੇ ਖੜ੍ਹੇ ਹਾਂ, ਹੁਣ ਵੀ ਖੜ੍ਹੇ ਹਾਂ, ਫੇਰ ਵੀ ਖੜਾਂਗੇ। ਅਤੇ ਬਾਕੀ ਮੇਰਾ ਬਾਈ ਤੁਹਾਨੂੰ ਦੱਸ ਹੀ ਗਿਆ ਸਾਰੀਆਂ ਗੱਲਾਂ। ਅਤੇ ਬਾ ਬਾਈ ਬਾਕੀ ਖਿਮਾ ਨੇ।
ਬਾਕੀ ਗੱਲ ਇਹ ਹੈ ਬਾਈ, ਹੁਣ ਆਪਾਂ ਉਹ ਜਿਹੜੇ ਬਾਈ ਨੂੰ ਮਾਨਸਾ ਵਾਲੇ ਨੂੰ ਝੋਟਾ ਕਹਿ ਦਿੰਦੇ ਆ, ਉਹਦੀ ਮਾਤਾ ਜੀ ਵੀ ਆਏ ਸੀ, ਸਾਡੇ ਵੀ ਉਹ ਮਾਤਾ ਜੀ ਨੇ, ਅਸੀਂ ਸਤਿਕਾਰਯੋਗ ਆ। ਉਹ ਮਾਤਾ ਜੀ ਸਾਰਾ ਦਿਨ ਸਾਡੇ ਨਾਲ ਉਸੇ ਥਾਣੇ ਦੇ ਵਿੱਚ ਰਹੇ, ਉਹਨੂੰ ਵੀ ਕਿਸੇ ਨੇ ਗੱਲ ਨਹੀਂ ਪੁੱਛੀ ਵੀ ਮਾਤਾ ਜੀ ਤੁਹਾਨੂੰ ਕੋਈ ਦੁੱਖ ਤਕਲੀਫ। ਜਿਹੜੇ ਆਗੂ ਬੰਦੇ ਸੀ ਉਹਨਾਂ ਦਾ ਫਰਜ਼ ਸੀ ਪੁੱਛਣ ਦਾ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ, ਤੁਹਾਨੂੰ ਕਿਸੇ ਚੀਜ਼ ਦੀ ਚਾਹ ਪਾਣੀ ਦੀ ਕੋਈ ਬਜ਼ੁਰਗ ਬੰਦੇ ਨੇ ਕੋਈ ਸਿਰ ਦੁਖਦਾ, ਕੋਈ ਗੋਲੀ ਗੱਟੇ ਦੀ ਕਿਸੇ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਉਹਨੂੰ ਵੀ ਕਿਸੇ ਨੇ ਨਹੀਂ ਪੁੱਛਿਆ। ਉਹ।